ਕਿ ਇੱਕ ਬੱਚੇ ਵੱਲੋਂ ਆਪਣੇ ਹੀ ਪਿਤਾ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਨੂੰ ਜਿਹੜਾ ਕਿ ਉਸ ਨੂੰ ਮੁਸਲਮਾਨ ਜਿਹੜਾ ਬਣਾਇਆ ਗਿਆ।
ਤੇ ਇਹਨਾਂ ਨੇ ਮੈਨੂੰ ਕਿਹਾ ਤੈਨੂੰ ਅਸੀਂ ਬਾਹਰ ਕੰਮ ਕਰਨ ਨੂੰ ਭੇਜਣਾ ਵਾ, ਤੇ ਮੈਨੂੰ ਅੱਗੇ ਕਹਿੰਦੇ ਤੂੰ ਨਿਊ ਦਿੱਲੀ ਤੋਂ ਜਿਹੜੀ ਟ੍ਰੇਨ ਹੈਗੀ ਹੈ ਉੱਥੋਂ ਤੂੰ ਬਹਿ ਟ੍ਰੇਨ 'ਚ, ਤੈਨੂੰ ਭਟਕਲ ਨਾਂ ਦਾ ਸ਼ਹਿਰ ਹੋਗਾ, ਦੋ ਦਿਨਾਂ ਬਾਅਦ ਉੱਥੇ ਉਤਰ ਜੀ। ਉਤਰਿਆ, ਮੁਸਲਮਾਨ ਲੈਣ ਆਇਆ। ਦੋ ਮਹੀਨੇ ਮੈਂ ਇਹਨਾਂ ਨੇ ਬੜੇ ਪਿਆਰ ਨਾਲ ਕੱਟੇ। ਦੋ ਮਹੀਨੇ ਪਿਆਰ ਨਾਲ ਕੱਟਣ ਤੋਂ ਬਾਅਦ ਮੈਨੂੰ ਕਹਿੰਦੇ ਤੇਰਾ ਖਤਨਾ ਕਰਾਉਣਾ ਵਾ।
ਦੇਖੋ ਜੀ, ਉਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ ਕਿ ਉਹਦਾ ਖਤਨਾ ਹੋਇਆ। ਜੇ ਕੋਈ ਉਹਦਾ ਇਹ ਹੋਇਆ ਜਿਹਨੇ ਕੀਤਾ, ਮੈਂ ਇਹਨਾਂ ਦੇ ਨਾਲ ਹਾਂ, ਮੈਂ ਖੁਦ ਉਹਨਾਂ ਦੇ ਨਾਲ ਖੜ੍ਹ ਕੇ ਕਾਰਵਾਈ ਕਰਾਊਂਗਾ। ਮੁਸਲਮਾਨ ਨਾਲ ਮੇਰਾ ਉਹਨਾਂ ਨਾਲ ਬਹਿਣ ਖਲੋਣ ਸੀ, ਮੈਨੂੰ ਉਹਨਾਂ ਦੀ ਲਾਈਫ ਵਧੀਆ ਲੱਗੀ, ਉਹਨਾਂ 'ਚ ਨਸ਼ਾ ਨਹੀਂ ਹੈਗਾ। ਮੈਂ ਨਸ਼ੇ ਦੇ ਹੀ ਮਾਹੌਲ 'ਚੋਂ ਇੱਥੋਂ ਬੱਚੇ ਨੂੰ ਪੰਜਾਬ ਦੇ ਸਰਕਲ 'ਚੋਂ ਕੱਢਿਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਅ, ਤੁਹਾਨੂੰ ਤੁਹਾਡੇ ਪਾਪਾ ਨੇ ਮੁਸਲਮਾਨਾਂ ਨੂੰ ਵੇਚਤਾ?
ਜਦੋਂ ਮੇਰੇ ਨਾਲ ਉੱਥੇ ਗਲਤ ਹੋਇਆ, ਮੈਨੂੰ ਕਹਿੰਦੇ ਕੁਰਾਨ ਪੜ੍ਹ, ਸਾਡੀਆਂ ਕਿਤਾਬਾਂ ਪੜ੍ਹ, ਸਾਡੀ ਨਮਾਜ਼ ਪੜ੍ਹ ਸਾਡੇ ਨਾਲ।
ਦੇਖੋ ਜੀ, ਮੈਂ ਤੇ ਬੇਟੇ ਨੂੰ ਪੜ੍ਹਨ ਵਾਸਤੇ ਭੇਜਿਆ ਉੱਥੇ, ਇੱਥੇ ਬੱਚਾ ਗਲਤ ਸੁਸਾਇਟੀ 'ਚ ਪੈ ਗਿਆ ਸੀ।
ਉਹਨਾਂ ਨੇ ਕੀ ਕਹਿੰਦੇ ਸੀ, ਗਊ ਮਾਸ ਖਾ। ਅਸੀਂ ਖੱਤਰੀ ਹੋ ਕੇ ਗਊ ਮਾਸ ਖਾਈਏ? ਮੇਰੇ ਬੱਚੇ ਰਜੀਵ ਖੋਸਲੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਉੱਥੇ ਬੱਚਾ ਹੱਸੀ ਖੁਸ਼ੀ ਮੇਰੇ ਨਾਲ ਫੋਨ ਕਰਦਾ ਸੀ ਕਿ ਪਾਪਾ ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ 'ਚੋਂ ਕੱਢ ਦਿੱਤਾ।
ਜਿਹੜਾ ਅਸਲ ਨਾਂ ਤੁਹਾਡਾ ਕ੍ਰਿਸ਼ਨ ਖੋਸਲਾ ਵਾ, ਠੀਕ ਹੈ, ਤੇ ਉਹਨਾਂ ਤੁਹਾਡਾ ਕੀ ਨਾਂ ਰੱਖਿਆ ਸੀ? ਤੇ
ਆ ਭਾਈ ਮੇਰੇ ਕੋਲ ਸਬੂਤ ਹੈਗੇ ਆ। ਆ ਮੇਰੀ ਪੱਥਰੀ ਦੀ ਰਿਪੋਰਟ ਆ ਭਾਈ, ਠੀਕ ਹੈ, ਤੇ ਇਹਦੇ ਉੱਤੇ ਮੇਰਾ ਨਾਮ ਉਹਨਾਂ ਨੇ ਹੈਦਰ ਅਲੀ ਲਿਖਵਾਇਆ ਦਾ ਜੀ, ਆਹ ਵੇਖੋ।
ਨਹੀਂ ਜੀ, ਨਾਮ ਕੋਈ ਚੇਂਜ ਨਹੀਂ ਕੀਤਾ ਗਿਆ। ਤੁਸੀਂ ਇਹਦਾ ਆਧਾਰ ਕਾਰਡ, ਇਹਦੇ ਸਕੂਲ ਦੇ ਸਰਟੀਫਿਕੇਟ ਚੈੱਕ ਕਰ ਸਕਦੇ ਹੋ।
ਉਹਨਾਂ ਨੇ ਕੀ ਅਠਾਰਾਂ ਅਕਤੂਬਰ ਨੂੰ ਮੈਨੂੰ ਫੋਨ ਆਇਆ ਵਾ, ਮੈਂ ਕ੍ਰਿਸ਼ ਖੋਸਲਾ, ਕ੍ਰਿਸ਼ਨਾ ਖੋਸਲਾ ਬੋਲਦਾ ਵਾ, ਮੈਨੂੰ ਨਾ ਇੱਥੇ ਮੇਰੇ ਪਿਓ ਰਜੀਵ ਖੋਸਲੇ ਨੇ ਵੇਚ ਦਿੱਤਾ ਵਾ।
ਇਹਦੇ ਦਾਦੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਸੰਪਰਕ ਜੁੜੇ, ਇਹਨੇ ਉਹਨੂੰ ਉੱਥੋਂ ਵਰਗਲਾ ਕੇ ਉੱਥੋਂ ਕੱਢ ਲਿਆਂਦਾ। ਉਸ ਬੱਚੇ ਨੂੰ ਗਲਤ ਮਾਹੌਲ ਦੇ ਵਿੱਚ ਪਾ ਰਿਹਾ।
ਤੇ ਪਾਪਾ ਉਹਨਾਂ ਕੋਲ ਕਦੀ ਵੀਹ ਹਜ਼ਾਰ ਰੁਪਇਆ ਗੂਗਲ ਪੇ ਕਰਵਾਉਂਦੇ ਸੀ, ਕਦੀ ਪੰਜੀ ਹਜ਼ਾਰ ਰੁਪਇਆ, ਹੋਰ ਵੀ ਇਹਨਾਂ ਨੇ ਵਾਧੂ ਸਾਰੀ ਟ੍ਰਾਂਜੈਕਸ਼ਨ ਕਰਵਾਈਆਂ ਆ, ਪਰ ਆਪਣੇ ਖਾਤੇ 'ਤੇ ਨਹੀਂ ਕਰਵਾਉਂਦੇ ਸੀ, ਆ ਕਿਸੇ ਨਾ ਕਿਸੇ ਦੇ ਖਾਤੇ 'ਤੇ ਕਰਵਾਉਂਦੇ। ਮੇਰੇ ਨਾਲ ਪਾਪਾ ਦੇ ਫੋਨ 'ਤੇ ਗੱਲ ਹੋਈ, ਕਹਿੰਦੇ ਮੈਂ ਤੇਰੇ ਵਾਸਤੇ ਮਰ ਗਿਆ, ਤੂੰ ਮੇਰੇ ਵਾਸਤੇ ਮਰ ਗਿਆ।
ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ 'ਚੋਂ ਕੱਢਤਾ। ਆਪਣੀ ਮਾਂ ਨਾਲ ਗੱਲ ਕਰ ਰਿਹਾ ਕਿ ਮੰਮਾ ਮੇਰੀ ਲਾਈਫ ਬਣ ਗਈ ਹੈ, ਜੇ ਮੈਂ ਇੱਥੇ ਰਹਿੰਦਾ ਇੱਥੇ ਤੇ ਮੈਂ ਨਸ਼ਿਆਂ 'ਚ ਰੁਲ ਜਾਣਾ ਸੀ। ਇੱਥੇ ਮੈਨੂੰ ਡਰਿੰਕ ਮੇਰੇ ਦਾਦੇ ਨੇ ਦੋ ਤਿੰਨ ਵਾਰੀ ਮੈਨੂੰ ਕਰਾ ਕੇ ਭੇਜਿਆ।
ਇੰਜੈਕਸ਼ਨ ਜਦੋਂ ਇਹਨਾਂ ਖਤਨਾ ਕਰਾਇਆ ਉਦੋਂ ਮੈਨੂੰ ਸਾਢੇ ਛੇ ਵਜੇ ਸ਼ਾਮ ਨੂੰ ਲੱਗਾ ਇੱਕ ਇੰਜੈਕਸ਼ਨ, ਤੇ ਨੌ ਵਜੇ ਤੱਕ ਇਹਨਾਂ ਨੇ ਮੇਰਾ ਖਤਨਾ ਕਰਤਾ ਸੀ। ਠੀਕ ਹੈ, ਹੁਣ ਇਹਨਾਂ ਦਾ ਅੱਗੇ ਵੀ ਜਿਹੜੀ ਸੈਕਿੰਡ ਮੈਰਿਜ ਉਹ 'ਚੋਂ ਬੱਚਾ ਹੈਗਾ ਇਹਨਾਂ ਦਾ। ਇਹਨਾਂ ਦੀ ਜਿਹੜੀ ਜਿਹੜੀ ਵਾਈਫ ਹੈਗੀ ਉਹ ਮੈਨੂੰ ਸਾਫ਼ ਕਹਿੰਦੀ ਹੁੰਦੀ ਸੀ, ਤੇਰਾ ਸਾਡੀ ਵੀ ਫੈਮਿਲੀ ਦੇ ਵਿੱਚ ਕੁਛ ਵੀ ਨਹੀਂ ਹੈਗਾ, ਠੀਕ ਹੈ, ਇਹ ਜੋ ਕੁਛ ਹੈਗਾ ਮੇਰੇ ਹੋਣ ਵਾਲੇ ਪੁੱਤ ਦਾ ਵਾ।
ਉਹ ਤੁਹਾਡੀ ਭੈਣ ਵੀ ਤੇ ਉਹਨਾਂ ਕੋਲ ਹੀ ਆ, ਉਹ ਵੀ ਉਹਨਾਂ ਕੋਲ ਹੈਗੀ ਆ, ਫਿਰ ਉਹ ਜੇਕਰ ਉਹਨਾਂ ਨੂੰ ਰੱਖ ਸਕਦੇ ਆ ਤੇ ਤੁਹਾਨੂੰ ਵੀ ਰੱਖ ਸਕਦੇ ਨੇ ਉਹ।
ਉਹ ਵੀ ਉਹ ਭਾਜੀ ਬੜੀ ਤੰਗ ਹੈਗੀ, ਬੜੇ ਉਹ ਮੁਸ਼ਕਿਲ ਨਾਲ ਉੱਥੇ ਟਾਈਮ ਕੱਟ ਰਹੀ। ਮੈਂ ਭਾਜੀ ਵੇਖ ਕੇ ਆਇਆ ਹੋਇਆ ਜੀ। ਹੁਣ ਮੈਂ ਭਾਜੀ ਇੱਕੋ ਮੰਗ ਹੈਗੀ, ਮੇਰੇ ਆਪਣੇ ਪਿਓ 'ਤੇ ਕਾਰਵਾਈ ਕਰਾਉਣੀ ਭਾਜੀ ਮੈਂ। ਇਹ ਭਾਜੀ ਧਰਮ ਪਰਿਵਰਤਨ, ਅਸੀਂ ਹਿੰਦੂਆਂ ਦੇ ਬੱਚੇ ਹੈਗੇ, ਮੁਸਲਮਾਨ ਨਹੀਂ ਹੋਣਾ ਚਾਹੁੰਦੇ।
ਇਹਨਾਂ ਨੇ ਉੱਥੇ ਲਿਖਿਆ ਹੋਇਆ ਮੁਸਲਮਾਨ ਨੇ ਪਚਵੰਜਾ ਹਜ਼ਾਰ ਰੁਪਈਆ ਮੈਂ ਤੈਨੂੰ ਦੇਣਾ ਵਾ। ਮੈਂ ਦਾਦੂ ਨੂੰ ਫੋਨ ਕੀਤਾ, ਮੈਂ ਕਿਹਾ ਦਾਦੂ ਇਹਨਾਂ ਨੇ ਮੇਰਾ ਪਚਵੰਜਾ ਹਜ਼ਾਰ ਰੁਪਈਆ ਮਾਰ ਲੈਣਾ ਤੇ ਇਹਨਾਂ ਨੂੰ ਕਹਿ ਦੋ ਕਿ ਦੇ ਦੇ ਪੈਸੇ। ਦਾਦੂ ਨੂੰ ਕਹਿਣ ਲੱਗ ਗਿਆ ਅਸੀਂ ਇਹਨੂੰ ਰੋਟੀ ਨਹੀਂ ਖਵਾਉਂਦੇ ਰਹੇ, ਫਲਾਣਾ ਨਹੀਂ ਕਰਦੇ, ਢਮਕਾਣਾ ਨਹੀਂ ਕਰਦੇ ਰਹੇ। ਇੱਦਾਂ ਗੱਲਾਂ ਕਰਕੇ ਪਚਵੰਜਾ ਹਜ਼ਾਰ ਇਹਨਾਂ ਮੇਰਾ ਮਾਰ ਲਿਆ ਭਾਈ। ਉਹਨਾਂ ਦੇ ਅੱਗੇ ਪਲੈਨਿੰਗ ਹੈਗੀ ਸੀ ਕਿ ਇੱਕ ਘਰ ਲਿੱਤਾ ਜਾਵੇ, ਬਣਾਇਆ ਜਾਵੇ ਅਲੱਗ, ਜਿੱਥੇ ਪੰਜਾਬ 'ਚੋਂ ਬੱਚੇ ਆਉਣਗੇ ਉੱਥੇ ਰੁਕਣਗੇ, ਉੱਥੇ ਬੱਚਾ ਰੱਖਿਆ ਜਾਊਗਾ, ਉਹਨਾਂ ਨੂੰ ਮੁਸਲਮਾਨ ਦੀ ਤਾਲੀਮ ਵਗੈਰਾ ਜਿਹੜੀ ਕਹਿੰਦੇ ਹੁੰਦੇ ਉਹ ਦਿੱਤੀ ਜਾਊਗੀ।
ਇਹਦੀ ਮਾਂ ਦੇ ਨਾਲ ਗੱਲ ਕਰਾਈ ਹੈ, ਅਸਲੀ ਜਿਹਨੇ ਇਹਨੂੰ ਜਨਮ ਦਿੱਤਾ ਵਾ, ਰੇਖਾ ਖੋਸਲਾ ਦੇ ਨਾਲ। ਉਹਨੇ ਰੇਖਾ ਖੋਸਲਾ ਨੇ ਮੁਸਲਮਾਨਾਂ ਦੇ ਚੁੰਗਲ ਦੇ ਵਿੱਚ ਇਹਨੂੰ ਛਡਾਇਆ ਵਾ।
ਆਇਆ ਵਾ ਪੋਤੇ ਨੇ ਕੀ ਦੱਸਿਆ ਵੀ ਮੇਰੇ ਹਾਲਾਤ ਕੀ ਸੀ, ਮੈਨੂੰ ਕਿੱਥੇ ਰੱਖਿਆ ਗਿਆ ਸੀ ਤੇ ਮੇਰੇ ਨਾਲ ਹੋਇਆ ਕੀ ਹੈ? ਤੁਹਾਨੂੰ ਦੱਸਿਆ ਕੁਛ ਆਪਣੇ ਬਾਰੇ?
ਹਾਂਜੀ, ਮੈਨੂੰ ਦੱਸਿਆ ਵਾ, ਡੈਡੀ ਮੈਨੂੰ ਬਹੁਤ ਮਾਰਦੇ ਸੀ। ਮੈਂ ਪਹਿਲੇ ਮੇਰਾ ਮਾਂ ਪਿਓ ਮਾਰਦੇ ਸੀ, ਰਜੀਵ ਖੋਸਲਾ, ਮਮਤਾ, ਤੇ ਹੁਣ ਜਿੱਥੇ ਮੈਨੂੰ ਭੇਜਿਆ ਵਾ ਉੱਥੇ ਮੁਸਲਮਾਨ ਮੈਨੂੰ ਮਾਰਦੇ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਅਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਘੜੋਪੁਰ ਕਾਲੇ ਰੋਡ ਦੀਆਂ, ਜਿੱਥੇ ਕਿ ਇੱਕ ਬੱਚੇ ਵੱਲੋਂ ਆਪਣੇ ਹੀ ਪਿਤਾ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਉਸ ਨੂੰ ਜਿਹੜਾ ਕਿ ਉਸ ਨੂੰ ਮੁਸਲਮਾਨ ਜਿਹੜਾ ਬਣਾਇਆ ਗਿਆ, ਕਿਉਂਕਿ ਬੱਚਾ ਜਿਹੜਾ ਵਾ ਹਿੰਦੂ ਪਰਿਵਾਰ ਨਾਲ ਜਿਹੜਾ ਸੰਬੰਧ ਰੱਖਦਾ। ਤੇ ਗੱਲਬਾਤ ਵੀ ਕਰਾਂਗੇ ਜਿਹੜਾ ਕਿ ਕ੍ਰਿਸ਼ਨਾ ਖੋਸਲਾ ਸਾਡੇ ਨਾਲ ਹੈ ਜਿਹੜਾ ਬੱਚਾ। ਅ, ਬੇਟਾ, ਹੋਇਆ ਕੀ ਹੈ ਤਾਂ ਅੱਜ ਕਿਉਂ ਤੁਸੀਂ ਆਪਣੇ ਪਿਤਾ ਦੇ ਖਿਲਾਫ ਜਿਹੜੇ ਵੱਡੇ ਇਲਜ਼ਾਮ ਲਾ ਰਹੇ ਹੋ? ਅ, ਕੀ ਗੱਲਬਾਤ ਹੋਈ ਤੁਹਾਡਾ ਸਾਰੀ?
ਮੇਰੇ ਪਾਪਾ ਨੇ ਸੈਕਿੰਡ ਮੈਰਿਜ ਕਰਵਾਈ ਹੈ। ਮੇਰੇ ਪਹਿਲੇ ਮੰਮਾ ਨਾਲ ਡਿਵੋਰਸ ਹੋਇਆ, ਪਾਪਾ ਨਾਲ ਰਜੀਵ ਖੋਸਲਾ, ਪਹਿਲੇ ਮੰਮਾ ਦਾ ਨਾਂ ਰੇਖਾ ਖੋਸਲਾ, ਜਿਹੜੇ ਹੁਣ ਹੈਗੇ ਉਹਨਾਂ ਦਾ ਮਮਤਾ ਹੈ। ਅਤੇ ਇਹਨਾਂ ਨੇ ਮੈਨੂੰ ਕਿਹਾ ਤੈਨੂੰ ਅਸੀਂ ਬਾਹਰ ਕੰਮ ਕਰਨ ਨੂੰ ਭੇਜਣਾ ਵਾ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਜਿੱਦਾਂ ਕਰੋਗੇ ਮੇਰਾ ਪਿਓ ਹੈਗਾ ਸਹੀ ਕਰੇਗਾ। ਇਹਨਾਂ ਨੇ ਮੈਨੂੰ ਦਿੱਲੀ ਤੱਕ ਛੱਡਣ ਆਏ ਭਾਜੀ, ਦਿੱਲੀ ਤੱਕ ਛੱਡਣ ਆਏ ਆ ਅਤੇ ਮੈਨੂੰ ਅੱਗੇ ਕਹਿੰਦੇ ਤੂੰ ਨਿਊ ਦਿੱਲੀ ਤੋਂ ਜਿਹੜੀ ਟ੍ਰੇਨ ਹੈਗੀ ਹੈ ਉੱਥੋਂ ਤੂੰ ਬਹਿ ਟ੍ਰੇਨ 'ਚ, ਤੈਨੂੰ ਭਟਕਲ ਨਾਂ ਦਾ ਸ਼ਹਿਰ ਹੋਗਾ, ਦੋ ਦਿਨਾਂ ਬਾਅਦ ਉੱਥੇ ਉਤਰ ਜੀ। ਮੈਂ ਕਿਹਾ ਠੀਕ ਹੈ। ਦੋ ਦਿਨਾਂ ਬਾਅਦ ਸ਼ਹਿਰ ਆਇਆ, ਮੈਂ ਪਾਪਾ ਨੂੰ ਕਾਲ ਕੀਤਾ, ਮੈਂ ਕਿਹਾ ਪਾਪਾ ਇਹ ਸ਼ਹਿਰ ਹੈ, ਕੀ ਕਰਨਾ? ਕਹਿੰਦੇ ਹੁਣ ਮੁਸਲਮਾਨ ਆਊਗਾ ਅੱਗੋਂ ਲੈਣ, ਉਹਨਾਂ ਚੱਲ ਜੀ। ਮੈਂ ਕਿਹਾ ਠੀਕ ਹੈ। ਮੈਂ ਇੱਦਾਂ ਗੱਲ ਹੋਈ, ਉਤਰਿਆ ਮੁਸਲਮਾਨ ਲੈਣ ਆਇਆ। ਦੋ ਮਹੀਨੇ ਮੈਂ ਇਹਨਾਂ ਨੇ ਬੜੇ ਪਿਆਰ ਨਾਲ ਕੱਟੇ। ਦੋ ਮਹੀਨੇ ਪਿਆਰ ਨਾਲ ਕੱਟਣ ਤੋਂ ਬਾਅਦ ਮੈਨੂੰ ਕਹਿੰਦੇ ਤੇਰਾ ਖਤਨਾ ਕਰਾਉਣਾ ਵਾ। ਮੈਂ ਕਿਹਾ ਯਾਰ ਇਹ ਕਰਮ ਨਹੀਂ ਆਪਾਂ ਕਰਨਾ, ਇਹ ਗਲਤ ਹੈ। ਮੈਂ ਕਿਹਾ ਅਸੀਂ ਨਹੀਂ ਕਰਨਾ। ਮੈਂ ਕਿਹਾ ਖੱਤਰੀਆਂ ਦੇ ਬੱਚੇ ਹੈਗੇ, ਅਸੀਂ ਇਹ ਚੀਜ਼ ਕਰਦੇ ਚੰਗੇ ਨਹੀਂ ਲੱਗਦੇ।
ਮੈਨੂੰ ਇਹ ਕ੍ਰਿਸ਼ਨਾ, ਜਦੋਂ ਪਾਪਾ ਨਾਲ ਜਦੋਂ ਗੱਲ ਤੁਸੀਂ ਕੀਤੀ, ਪਾਪਾ ਤੁਹਾਡੇ ਨੇ ਵੀ ਤੁਹਾਨੂੰ ਬਾਹਰ ਭੇਜਣਾ ਕੰਮ ਕੰਮ ਵਾਸਤੇ, ਕਾਰੋਬਾਰ ਵਾਸਤੇ, ਤੁਸੀਂ ਪੁੱਛਿਆ ਪਾਪਾ ਕਾਹਦੇ ਕੰਮ ਵਾਸਤੇ ਭੇਜਣਾ, ਮੈਨੂੰ ਕਿੱਥੇ ਭੇਜਣਾ ਵਾ?
ਮੈਂ ਪੁੱਛਿਆ ਅਤੇ ਪਾਪਾ ਕਹਿੰਦੇ ਨਹੀਂ, ਤੈਨੂੰ ਉੱਥੇ ਜਾ ਕੇ ਪਤਾ ਲੱਗੂਗਾ ਕਿਹੜਾ ਕੰਮ ਕਰਨਾ ਤੂੰ। ਅਤੇ ਪਾਪਾ ਉਹਨਾਂ ਕੋਲ ਕਦੀ ਵੀਹ ਹਜ਼ਾਰ ਰੁਪਇਆ ਗੂਗਲ ਪੇ ਕਰਵਾਉਂਦੇ ਸੀ, ਕਦੀ ਪੰਜੀ ਹਜ਼ਾਰ ਰੁਪਇਆ। ਇੱਕ ਵਾਰੀ ਇਹਦੇ ਵਾਈਫ ਆਏ, ਉਹ ਨਾ ਪੰਜੀ ਹਜ਼ਾਰ ਰੁਪਇਆ ਲੈ ਕੇ ਆਏ, ਸਾਲਾ ਇਹਨਾਂ ਦਾ ਪੰਜ ਹਜ਼ਾਰ ਲੈ ਕੇ ਆਇਆ, ਟੋਟਲ ਤੀਹ ਹਜ਼ਾਰ ਰੁਪਇਆ ਉਦੋਂ ਲੈ ਕੇ ਆਏ। ਹੋਰ ਵੀ ਇਹਨਾਂ ਨੇ ਵਾਧੂ ਸਾਰੀ ਟ੍ਰਾਂਜੈਕਸ਼ਨ ਕਰਵਾਈਆਂ ਆ, ਪਰ ਆਪਣੇ ਖਾਤੇ 'ਤੇ ਨਹੀਂ ਕਰਵਾਉਂਦੇ ਸੀ, ਆ ਕਿਸੇ ਨਾ ਕਿਸੇ ਦੇ ਖਾਤੇ 'ਤੇ ਕਰਵਾਉਂਦੇ ਸੀ। ਅਤੇ ਮੈਂ ਪਾਪਾ ਨੇ ਤੋਂ ਪੁੱਛਦਾ, ਮੈਂ ਕਿਹਾ ਪਾਪਾ ਜੀ ਮੈਨੂੰ ਨਹੀਂ ਇਹ ਚੀਜ਼ ਚੰਗੀ ਲੱਗਦੀ, ਮੈਂ ਵਾਪਸ ਆਉਣਾ ਵਾ। ਅਤੇ ਦੋ ਮਹੀਨੇ ਇੱਥੇ ਆਉਣ ਤੋਂ ਦੋ ਮਹੀਨੇ ਪਹਿਲੇ ਮੇਰੀ ਗੱਲ ਹੋਈ ਸੀ ਪਾਪਾ ਨਾਲ।
ਪਾਪਾ ਕਹਿੰਦੇ ਨਹੀਂ, ਵਾਪਸ ਨਹੀਂ ਆਉਣਾ, ਜਿਹੜੇ ਮੁਸਲਮਾਨ ਦੇ ਥਰੂ ਤੈਨੂੰ ਭੇਜਿਆ ਉਹਨਾਂ ਨਾਲ ਗੱਲ ਕਰ ਲੈ। ਉਹਨਾਂ ਗੱਲ ਕੀਤੀ, ਉਹ ਮੈਨੂੰ ਕਹਿੰਦਾ ਆਪਾਂ ਹਮ ਤੁਝੇ ਮਹਾਰਾਸ਼ਟਰ ਵਾਲੀ ਸਾਈਡ 'ਤੇ ਸੈੱਟ ਕਰ ਦੇਂਗੇ। ਉਹ ਮੁਸਲਮਾਨ ਕੋਟ ਖਾਲਸਾ ਰਹਿਣ ਵਾਲਾ ਜੀ, ਉਹਦਾ ਨਾਂ ਸ਼ਾਹ ਆਲਮ ਹੈਗਾ ਜੀ। ਅਤੇ ਉਹਨਾਂ ਗੱਲ ਹੋਈ, ਮੈਂ ਕਿਹਾ ਨਹੀਂ, ਮੈਂ ਵਾਪਸ ਆਉਣਾ। ਮੈਂ ਕਿਹਾ ਜੇ ਮੈਂ ਵਾਪਸ ਨਹੀਂ ਆਇਆ, ਮੈਂ ਮਰ ਜਾਣਾ ਉੱਥੇ ਹੀ। ਇਹਨਾਂ ਨੇ ਮੈਨੂੰ ਬੜਾ ਡਰਾ ਧਮਕਾ ਕੇ ਦੋ ਮਹੀਨੇ ਫਿਰ ਉੱਥੇ ਰੁਕਵਾ ਤਾ।
ਪਰ ਮੈਨੂੰ ਇਸ ਪਿੱਛੇ ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਅ, ਤੁਹਾਨੂੰ ਤੁਹਾਡੇ ਪਾਪਾ ਨੇ ਮੁਸਲਮਾਨਾਂ ਨੂੰ ਵੇਚਤਾ? ਤੁਹਾਨੂੰ ਇਸ ਦੀ ਕਿੱਦਾਂ ਨੌਲੇਜ ਆ?
ਸਰ, ਜਦੋਂ ਮੇਰੇ ਨਾਲ ਉੱਥੇ ਗਲਤ ਹੋਇਆ, ਮੈਨੂੰ ਕਹਿੰਦੇ ਕੁਰਾਨ ਪੜ੍ਹ, ਸਾਡੀਆਂ ਕਿਤਾਬਾਂ ਪੜ੍ਹ, ਸਾਡੀ ਨਮਾਜ਼ ਪੜ੍ਹ ਲੈਣਾ। ਫਿਰ ਤਾਂ ਭਾਈ ਇਹਨੂੰ ਲੱਗ ਹੁਣ ਮੈਂ ਕਿਉਂਕਿ ਛੋਟਾ ਤਾਂ ਰਿਹਾ ਨਹੀਂ, ਮੈਂ ਭਾਈ ਅਠਾਰਾਂ ਸਾਲਾਂ ਦਾ ਹੋ ਗਿਆ, ਠੀਕ ਹੈ, ਮੈਂ ਆਪਣੇ ਡਿਸੀਜਨ ਵੀ ਖੁਦ ਲੈ ਸਕਦਾ ਵਾਂ। ਤੇ ਭਾਈ ਹੁਣ ਥੋੜ੍ਹੀ ਬਹੁਤੀ ਹੁਣ ਤਿੰਨ ਚਾਰ ਸਾਲ ਮੈਂ ਇੱਥੇ ਵੀ ਕੰਮ ਕਰਕੇ ਗਿਆ, ਸਮਝ ਤੁਹਾਨੂੰ ਪਤਾ ਆ ਹੀ ਜਾਂਦੀ ਭਾਈ। ਇਹ ਗੱਲ ਹੋਈ, ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਜੀ, ਮੇਰੇ ਨਾਲ ਗਲਤ ਹੋਣ ਡਿਆ, ਮੈਂ ਦਾਦੂ ਕੋਲ ਚੱਲ ਜਾਣਾ ਵਾਪਸ। ਮੇਰੇ ਨਾਲ ਪਾਪਾ ਨੇ ਫੋਨ 'ਤੇ ਗੱਲ ਹੋਈ, ਕਹਿੰਦੇ ਮੈਂ ਤੇਰੇ ਵਾਸਤੇ ਮਰ ਗਿਆ, ਤੂੰ ਮੇਰੇ ਵਾਸਤੇ ਮਰ ਗਿਆ, ਮੈਂ ਜ਼ਿਆਦਾ ਜੇ ਤੈਨੂੰ ਲਿਖ ਕੇ ਦੇਣਾ, ਤੂੰ ਉਹਨਾਂ ਕੋਲ ਰਹਿ ਲੈ ਜਾ ਕੇ। ਮੈਂ ਕਿਹਾ ਠੀਕ ਹੈ। ਬਾਅਦ ਚੋਂ ਉਹ ਵੀ ਰਿਕਾਰਡਿੰਗਾਂ ਵਗੈਰਾ ਲਗਾ ਕੇ ਦਾਦੂ 'ਤੇ ਕੰਪਲੇਨ ਕਰਵਾਈ ਇਹਨਾਂ ਨੇ ਕਿ ਮੁੰਡਾ ਇਹਨਾਂ ਨੇ ਕਿਡਨੈਪ ਕਰਾ ਤਾ ਵਾ ਜੀ। ਭਾਈ ਜੀ ਮੈਨੂੰ ਕਿਡਨੈਪ ਕਰਾਂਦੇ ਚੰਗੇ ਰਹੇ ਹੱਥ ਹੱਥ ਲਾਤਾ ਜੀ, ਮੈਨੂੰ ਰੱਖਣਾ ਨਹੀਂ ਸੀ। ਮੈਂ ਭਾਈ ਚਾਰ ਸਾਲ ਮੈਨੂੰ ਇੱਥੇ ਰਹਿੰਦੇ ਨੂੰ ਹੋ ਗਏ ਪਾਪਾ ਕੋਲ, ਚਾਰ ਸਾਲਾਂ ਦਾ ਮੇਰੇ ਕੋਲ ਬਾਅਦ ਦੋ ਤਿੰਨ ਜੋੜੀ ਕੱਪੜੇ ਹੈਗੇ ਸੀ।
ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਉੱਥੇ ਰਹਿੰਦੇ ਸੀ ਮੁਸਲਮਾਨਾਂ ਕੋਲ, ਦੋ ਮਹੀਨੇ ਦੱਸਿਆ ਵੀ ਤੁਸੀਂ ਤੋਂ ਬੜਾ ਬੜਾ ਵਧੀਆ ਰਹੇ ਮੁਸਲਮਾਨਾਂ ਕੋਲ, ਉਸ ਤੋਂ ਬਾਅਦ ਤੁਹਾਨੂੰ ਉਹਨਾਂ ਕਿਹਾ ਵੀ ਤੁਹਾਨੂੰ ਮੁਸਲਮਾਨ ਬਣਾਉਣਾ, ਤੁਹਾਡੇ ਨਾਲ ਕਿੰਨੀ ਜ਼ਬਰਦਸਤੀ ਕੀਤੀ ਗਈ? ਤੁਹਾਨੂੰ ਕੋਈ ਇੰਜੈਕਸ਼ਨ ਵਗੈਰਾ ਲਗਾਇਆ ਗਿਆ ਤੇ?
ਇੰਜੈਕਸ਼ਨ ਜਦੋਂ ਇਹਨਾਂ ਖਤਨਾ ਕਰਾਇਆ, ਉਦੋਂ ਮੈਨੂੰ ਸਾਢੇ ਛੇ ਵਜੇ ਸ਼ਾਮ ਨੂੰ ਲੱਗਾ ਇੱਕ ਇੰਜੈਕਸ਼ਨ, ਅਤੇ ਨੌ ਵਜੇ ਤੱਕ ਇਹਨਾਂ ਨੇ ਮੇਰਾ ਖਤਨਾ ਕਰਤਾ ਸੀ। ਅਤੇ ਮੇਰੇ ਕਾਫੀ ਸਾਰੀ ਦਰਦ ਹੈਗੀ ਸੀ, ਮੇਰੇ ਕੋਲ ਹਾਲੇ ਬਾਥਰੂਮ ਮੇਰਾ ਕਲੀਅਰ ਨਹੀਂ ਆਉਂਦਾ ਜੀ, ਬਾਥਰੂਮ ਇੰਨਾ ਲੱਗ ਲੱਗ ਕੇ ਆਉਂਦਾ, ਪੁੱਛੋ ਹੀ ਕੁਛ ਨਾ। ਬੜੀਆਂ ਤਕਲੀਫਾਂ ਝੱਲੀਆਂ ਭਾਈ, ਪਰ ਹੁਣ ਜਦੋਂ ਸਾਨੂੰ ਪਤਾ ਲੱਗਣਾ ਨਾ ਪਿਓ ਬੜਾ ਗਲਤ ਹੈ। ਇਹ ਗੱਦੀ 'ਤੇ ਬਹਿੰਦੇ ਭਾਈ, ਇਹਨਾਂ ਕੋਲ ਪੀਰਾਂ ਦੀ ਗੱਦੀ ਸੀ, ਦਾਦਾ ਜੀ ਨੇ ਇਹਨਾਂ ਨੂੰ ਦਿੱਤੀ ਗੱਦੀ, ਅਤੇ ਦੋ ਹਜ਼ਾਰ ਅਠਾਰਾਂ 'ਚ ਮੇਰੇ ਖਿਆਲ ਨਾਲ ਦਿੱਤੀ ਸੀ, ਸੋਲਾਂ ਦੋ ਹਜ਼ਾਰ ਸੋਲਾਂ 'ਚ ਦਿੱਤੀ ਗੱਦੀ ਦਿੱਤੀ, ਅਤੇ ਬੜਾ ਵਧੀਆ ਚੱਲਦਾ ਆ ਚੱਲਦਾ ਆ। ਜਿਹੜੀ ਲੜਕੀ ਨਾਲ ਸ਼ਾਦੀ ਹੋਈ ਨਾ ਇਹਨਾਂ ਦੀ, ਉਹ ਲੜਕੀ ਦਰਬਾਰ 'ਤੇ ਆਉਂਦੀ ਸੀ।
ਪਰ ਕੀ ਲੱਗਦਾ ਕੀ ਆ, ਪਿਤਾ ਕਿਉਂ ਇੱਕ ਬੱਚੇ ਆਪਣੇ ਨੂੰ ਵੇਚੂਗਾ? ਐਡਾ ਸੋਹਣਾ ਤੂੰ ਬੱਚਾ ਵਾ, ਅਸੀਂ ਦੇਖਿਆ ਹਮੇਸ਼ਾ ਮਾਂ-ਬਾਪ ਤੇ ਬੱਚੇ ਲੱਭਦੇ ਨੇ, ਪਰ ਕਿਉਂ ਤੁਹਾਨੂੰ ਲੱਗਦਾ ਵੀ ਤੁਹਾਡੇ ਪਿਤਾ ਨੇ ਤੁਹਾਨੂੰ ਵੇਚ ਦਿੱਤਾ?
ਭਾਈ ਤਾਂ
ਕੀ ਕਾਰਨ ਕੀ ਹੋ ਗਿਆ ਚੀਜ਼ਾਂ ਦਾ?
ਕਾ ਕਾਰਨ ਮੈਨੂੰ ਵਿਚਲੀ ਗੱਲ ਦਾ ਪਤਾ ਨਹੀਂ, ਕਿਉਂਕਿ ਤੁਹਾਨੂੰ ਪਤਾ ਸੈਕਿੰਡ ਮੈਰਿਜ ਹੋ ਜਾਏ ਤਾਂ ਫਿਰ ਜ਼ਿਆਦਾ ਰਹਿ ਨਹੀਂ ਜਾਂਦਾ ਬੱਚਿਆਂ ਨਾਲ, ਠੀਕ ਹੈ। ਹੁਣ ਇਹਨਾਂ ਦਾ ਅੱਗੇ ਵੀ ਜਿਹੜੀ ਸੈਕਿੰਡ ਮੈਰਿਜ ਉਹ 'ਚੋਂ ਬੱਚਾ ਹੈਗਾ ਇਹਨਾਂ ਦਾ। ਇਹਨਾਂ ਦੀ ਜਿਹੜੀ ਜਿਹੜੀ ਵਾਈਫ ਹੈਗੀ ਉਹ ਮੈਨੂੰ ਸਾਫ਼ ਕਹਿੰਦੀ ਹੁੰਦੀ ਸੀ, ਤੇਰਾ ਸਾਡੀ ਵੀ ਫੈਮਿਲੀ ਦੇ ਵਿੱਚ ਕੁਛ ਵੀ ਨਹੀਂ ਹੈਗਾ, ਠੀਕ ਹੈ, ਇਹ ਜੋ ਕੁਛ ਹੈਗਾ ਮੇਰੇ ਹੋਣ ਵਾਲੇ ਪੁੱਤ ਦਾ ਵਾ।
ਪਰ ਮੈਨੂੰ ਇਸ ਤੁਹਾਡੀ ਭੈਣ ਵੀ ਤੇ ਉਹਨਾਂ ਕੋਲ ਹੀ ਆ, ਉਹ ਵੀ ਉਹਨਾਂ ਕੋਲ ਹੈਗੀ ਆ, ਫਿਰ ਉਹ ਜੇਕਰ ਉਹਨਾਂ ਨੂੰ ਰੱਖ ਸਕਦੇ ਆ ਤੇ ਤੁਹਾਨੂੰ ਵੀ ਰੱਖ ਸਕਦੇ ਨੇ ਉਹ।
ਉਹ ਵੀ ਉਹ ਭਾਈ ਬੜੀ ਤੰਗ ਹੈਗੀ, ਬੜੇ ਉਹ ਮੁਸ਼ਕਿਲ ਨਾਲ ਉੱਥੇ ਟਾਈਮ ਕੱਟ ਰਹੀ। ਮੈਂ ਭਾਈ ਵੇਖ ਕੇ ਆਇਆ ਹਾਂ ਜੀ, ਬੜੀ ਮੁਸ਼ਕਿਲ ਨਾਲ ਟਾਈਮ ਕੱਟ ਰਹੀ ਭਾਈ। ਦਾਦਾ ਦਾਦੀ ਕੋਲ ਅਸੀਂ ਰਹਿੰਦੇ ਸੀ ਨਾ, ਕਦੀ ਰਾਤੀ ਭੁੱਖੇ ਨਹੀਂ ਸੀ ਸੁੱਤੇ, ਸਾਨੂੰ ਦਿਨ ਦੀਆਂ ਦੋ ਤਿੰਨ ਰੋਟੀਆਂ ਦਿੰਦੇ ਸੀ ਬਸ ਖਾਣ ਨੂੰ। ਉਹ ਭਾਈ ਹੁਣ ਸਾਨੂੰ ਪਤਾ ਸੀ ਕਿਹੜੇ ਹਿਸਾਬ ਨਾਲ ਗੁਜ਼ਾਰਾ ਕਰਨਾ ਉਸ ਵਿੱਚ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਫਿਰ ਉੱਥੇ ਲਖਨਊ ਜਿਹੜਾ ਸ਼ਹਿਰ ਆ, ਉੱਥੋਂ ਵੀ ਕਿਸ ਤਰ੍ਹਾਂ ਮੁਸਲਮਾਨਾਂ ਦੇ ਚੁੰਗਲ ਚੋਂ ਛੁੱਟ ਕੇ ਆਏ, ਕਿਸ ਤਰ੍ਹਾਂ ਤੁਸੀਂ ਵਾਪਸ ਆਪਣੇ ਇੱਥੇ ਅੰਮ੍ਰਿਤਸਰ ਆਏ?
ਉਹਨਾਂ ਦੇ ਚੁੰਗਲ 'ਚ ਛੁਡਾਉਣ ਵਾਲੀ ਮੇਰੀ ਮਾਂ ਹੈਗੀ ਪਹਿਲੀ। ਮੈਂ ਆਪਣੇ ਪਹਿਲੇ ਮੰਮਾ ਨਾਲ, ਦਾਦੂ ਨਾਲ ਕੰਟੈਕਟ ਕੀਤਾ, ਇੱਦਾਂ ਦਾ ਬੱਚਾ ਤੰਗ ਹੈਗਾ, ਤੂੰ ਗੱਲ ਕਰਨੀ ਹੈ। ਉਹ ਕਹਿੰਦੇ ਹਾਂ, ਮੇਰਾ ਬੱਚਾ ਹੈਗਾ, ਮੈਂ ਲਵਾਂਗੇ ਉਹਨੂੰ ਵਾਪਸ। ਗੱਲ ਹੋਈ ਅਤੇ ਮੰਮਾ ਨੇ ਮੇਰੀ ਟਿਕਟ ਵਗੈਰਾ ਕਰਵਾਈ, ਮੈਂ ਇੱਥੇ ਆਇਆ ਵਾਪਸ।
ਠੀਕ ਹੈ।
ਤੇ ਮੈਂ ਹੁਣ ਮੈਂ ਭਾਜੀ ਇੱਕੋ ਮੰਗ ਹੈਗੀ, ਮੇਰੇ ਆਪਣੇ ਪਿਓ 'ਤੇ ਕਾਰਵਾਈ ਕਰਾਉਣੀ ਭਾਜੀ। ਮੈਂ ਮੇਰੇ ਨਾਲ ਗਲਤ ਹੋਇਆ ਭਾਜੀ, ਮੈਂ ਕਾਰਵਾਈ ਕਰਵਾਉਣੀ ਆਪਣੇ ਪਿਓ 'ਤੇ। ਇਹ ਭਾਈ ਧਰਮ ਪਰਿਵਰਤਨ ਹੈ, ਅਸੀਂ ਹਿੰਦੂਆਂ ਦੇ ਬੱਚੇ ਹੈਗੇ, ਮੁਸਲਮਾਨ ਨਹੀਂ ਹੋਣਾ ਚਾਹੁੰਦੇ, ਠੀਕ ਹੈ ਨਾ ਭਾਈ। ਅਸੀਂ ਆਪਣੇ ਮੰਦਰ ਜਾਣ ਵਾਲੇ ਹੈਗੇ, ਉਹ ਸਾਨੂੰ ਕਹਿੰਦੇ ਸਾਡੇ ਨਾਲ ਤੁਸੀਂ ਮਸਜਿਦ ਜਾਓ, ਨਮਾਜ਼ਾਂ ਪੜ੍ਹੋ, ਫਲਾਣਾ ਕਰੋ, ਢਮਕਾਣਾ ਕਰੋ। ਇਹ ਕੰਮ ਭਾਈ ਆਪਣੇ ਕੋਲ ਹੋਣੇ ਨਹੀਂ ਹੈ। ਅਤੇ ਉੱਥੇ ਮੈਨੂੰ ਰਹਿ ਰਹਿ ਕੇ ਨਾ ਇਹਨਾਂ ਨੇ ਉੱਥੇ ਲਿਖਿਆ ਹੋਇਆ ਮੁਸਲਮਾਨ ਨੇ ਪਚਵੰਜਾ ਹਜ਼ਾਰ ਰੁਪਈਆ ਮੈਂ ਤੈਨੂੰ ਦੇਣਾ ਵਾ, ਠੀਕ ਹੈ ਭਾਈ। ਮੈਂ ਦਾਦੂ ਨੂੰ ਫੋਨ ਕੀਤਾ, ਮੈਂ ਕਿਹਾ ਦਾਦੂ ਇਹਨਾਂ ਨੇ ਮੇਰਾ ਪਚਵੰਜਾ ਹਜ਼ਾਰ ਰੁਪਈਆ ਮਾਰ ਲੈਣਾ ਅਤੇ ਇਹਨਾਂ ਨੂੰ ਕਹਿ ਦਿਓ ਕਿ ਦੇ ਦੇ ਪੈਸੇ। ਦਾਦੂ ਨੂੰ ਫੋਨ ਕੀਤਾ, ਦਾਦੂ ਨੇ ਗੱਲ ਕੀਤੀ, ਦਾਦੂ ਨੂੰ ਕਹਿਣ ਲੱਗ ਗਿਆ ਅਸੀਂ ਇਹਨੂੰ ਰੋਟੀ ਨਹੀਂ ਖਵਾਉਂਦੇ ਰਹੇ, ਫਲਾਣਾ ਨਹੀਂ ਕਰਦੇ, ਢਮਕਾਣਾ ਨਹੀਂ ਕਰਦੇ ਰਹੇ। ਇੱਦਾਂ ਗੱਲਾਂ ਕਰਕੇ ਪਚਵੰਜਾ ਹਜ਼ਾਰ ਇਹਨਾਂ ਮੇਰਾ ਮਾਰ ਲਿਆ ਭਾਈ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਉੱਥੇ ਇਕੱਲੇ ਸੀ ਕਿ ਜਾਂ ਹੋਰ ਵੀ ਬੱਚੇ ਉੱਥੇ ਜਿਹੜੇ ਹੈਗੇ ਸੀ, ਅ, ਪੰਜਾਬ ਚੋਂ ਗਏ ਸੀ ਜਾਂ ਕਿਸੇ ਤਰ੍ਹਾਂ ਦਾ, ਕਿ ਤੁਸੀਂ ਇਕੱਲੇ ਸੀ ਬੱਚੇ ਉੱਥੇ?
ਮੈਂ ਉਹਨਾਂ ਦੇ ਘਰ 'ਚ ਮੈਂ ਇਕੱਲਾ ਹੈਗਾ ਸੀ। ਉਹਨਾਂ ਦੇ ਅੱਗੇ ਪਲੈਨਿੰਗ ਹੈਗੀ ਸੀ ਕਿ ਇੱਕ ਘਰ ਲਿੱਤਾ ਜਾਵੇ, ਬਣਾਇਆ ਜਾਵੇ ਅਲੱਗ, ਜਿੱਥੇ ਪੰਜਾਬ 'ਚੋਂ ਬੱਚੇ ਆਉਣਗੇ ਉੱਥੇ ਰੁਕਣਗੇ, ਉੱਥੇ ਬੱਚਾ ਰੱਖਿਆ ਜਾਊਗਾ, ਉਹਨਾਂ ਨੂੰ ਮੁਸਲਮਾਨ ਦੀ ਤਾਲੀਮ ਵਗੈਰਾ ਜਿਹੜੀ ਕਹਿੰਦੇ ਹੁੰਦੇ ਉਹ ਦਿੱਤੀ ਜਾਊਗੀ। ਇਹ ਉਹਨਾਂ ਦੀ ਪੂਰੀ ਪਲੈਨਿੰਗ ਹੈਗੀ ਭਾਜੀ। ਜਿੰਨਾ ਵੀ ਇਹਨਾਂ ਦਾ ਨੈਟਵਰਕ ਹੈ ਨਾ, ਬੜਾ ਉੱਚਾ ਉੱਚਾ ਫੈਲਿਆ। ਅੱਗੇ ਮੈਨੂੰ ਇਹਨਾਂ ਨੇ ਮੱਕੇ ਮਦੀਨੇ ਵੇਚਣ ਦੀ ਗੱਲ ਕੀਤੀ ਹੋਈ ਸੀ, ਇਹ ਮੈਂ ਆਪਣੀ ਕੰਨੀ ਗੱਲ ਸੁਣੀ ਹੋਈ ਭਾਜੀ।
ਤੇ ਮੈਨੂੰ ਇਹ ਦੱਸੋ ਵੀ ਤੁਹਾਡਾ ਨਾਂ ਜਿਹੜਾ ਅਸਲ ਨਾਂ ਤੁਹਾਡਾ ਕ੍ਰਿਸ਼ਨ ਖੋਸਲਾ ਵਾ, ਠੀਕ ਹੈ, ਤੇ ਉਹਨਾਂ ਤੁਹਾਡਾ ਕੀ ਨਾਂ ਰੱਖਿਆ ਸੀ ਉੱਥੇ?
ਆ ਭਾਈ ਮੇਰੇ ਕੋਲ ਸਬੂਤ ਹੈਗੇ ਆ। ਆ ਮੇਰੀ ਪੱਥਰੀ ਦੀ ਰਿਪੋਰਟ ਆ ਭਾਜੀ, ਠੀਕ ਹੈ। ਅਤੇ ਇਹਦੇ ਉੱਤੇ ਮੇਰਾ ਨਾਮ ਉਹਨਾਂ ਨੇ ਹੈਦਰ ਅਲੀ ਲਿਖਵਾਇਆ ਦਾ ਜੀ, ਆਹ ਵੇਖੋ।
ਹੈਦਰ ਅਲੀ।
ਅਤੇ ਇਹ ਮੇਰਾ ਨਾਮ ਲਿਖਵਾਇਆ ਹੈ ਭਾਜੀ। ਹੁਣ ਅਸੀਂ ਵੇਖੋ ਹਿੰਦੂਆਂ ਦੇ ਬੱਚੇ, ਮੇਰਾ ਨਾਂ ਆਹ ਆਧਾਰ ਕਾਰਡ ਤੁਹਾਨੂੰ ਮੈਂ ਵਿਖਾਉਂਦਾ, ਕ੍ਰਿਸ਼ਨਾ ਖੋਸਲਾ ਭਾਜੀ ਮੇਰਾ ਨਾਮ ਹੈਗਾ ਜੀ, ਠੀਕ ਹੈ।
ਹਾਂਜੀ ਹਾਂਜੀ।
ਉਹ ਮੇਰਾ ਕ੍ਰਿਸ਼ਨਾ ਖੋਸਲਾ ਦੇ ਨਾਮ ਆ ਭਾਈ। ਅਸੀਂ ਇਹੋ ਜਿਹੇ ਕੰਮ ਨਹੀਂ, ਮੈਨੂੰ ਕਹਿੰਦੇ ਆਧਾਰ ਕਾਰਡ ਵੀ ਤੇਰਾ ਬਣਵਾਉਣਾ, ਸਭ ਕੁਛ ਤੇਰਾ ਅਲੱਗ ਅਲੱਗ ਕਰਵਾਉਣਾ। ਆਹ ਵੇਖੋ ਭਾਜੀ, ਕ੍ਰਿਸ਼ਨਾ ਖੋਸਲਾ ਆਧਾਰ ਕਾਰਡ 'ਤੇ ਵੀ ਨਾਮ ਆ, ਸਾਰੇ ਪ੍ਰੂਫਾਂ 'ਤੇ ਮੇਰਾ ਕ੍ਰਿਸ਼ਨਾ ਖੋਸਲਾ ਚੱਲਦਾ ਆ ਰਿਹਾ। ਮੈਂ ਭਾਈ ਆਪਣੇ ਪਿਓ 'ਤੇ ਕਾਰਵਾਈ ਚਾਹੁੰਦਾ, ਮੇਰੇ ਪਿਓ 'ਤੇ ਕਾਰਵਾਈ ਹੋਣੀ ਚਾਹੀਦੀ ਭਾਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਬੱਚਾ ਜਿਹੜਾ ਬਾਰ-ਬਾਰ ਆਪਣੇ ਪਿਤਾ ਤੇ ਕਾਰਵਾਈ ਦੀ ਮੰਗ ਕਰ ਰਿਹਾ ਵੀ ਉਸਦੇ ਪਿਤਾ ਨੇ ਉਸ ਨੂੰ ਵੇਚ ਦਿੱਤਾ ਗਿਆ ਵਾ ਮੁਸਲਮਾਨਾਂ ਦੇ ਹੱਥਾਂ ਵਿੱਚ ਅਤੇ ਉਸ ਨੂੰ ਹਿੰਦੂ ਪਰਿਵਾਰ ਦਾ ਇਹ ਬੱਚਾ ਰਹਿਣ ਵਾਲਾ, ਖੱਤਰੀ ਪਰਿਵਾਰ ਦਾ, ਅਤੇ ਇਸ ਨੂੰ ਜਿਹੜਾ ਜ਼ਬਰਦਸਤੀ ਜਿਹੜਾ ਕਿ ਮੁਸਲਮਾਨ ਬਣਾਇਆ ਗਿਆ ਵਾ। ਪਰ ਹਾਲਾਤ ਵੇਖ ਲਓ ਕੀ ਨੇ, ਇੱਕ ਪਿਤਾ ਦੇ ਵੱਡੇ ਇਲਜ਼ਾਮ ਲਾ ਰਿਹਾ ਇੱਕ ਬੱਚਾ ਜਿਹੜਾ, ਉਹਦਾ ਕਹਿਣਾ ਵੀ ਮੇਰਾ ਪਿਤਾ ਜਿਹੜਾ ਵਾ, ਮੇਰੀ ਪਹਿਲੀ ਮਾਤਾ ਦਾ ਡਿਵੋਰਸ ਹੋ ਚੁੱਕਿਆ ਮੇਰੇ ਪਿਤਾ ਦੇ ਨਾਲ ਤੇ ਮੇਰੇ ਪਿਤਾ ਨੇ ਦੂਸਰੀ ਮੈਰਿਜ ਕਰਾ ਲਈ ਆ ਤੇ ਮੈਂ ਪਹਿਲੀ ਪਤਨੀ ਵਿੱਚੋਂ ਰਹਿ ਹੈਗਾ ਤੇ ਮੈਂ ਤੇ ਮੇਰੇ ਭੈਣ ਭਰਾ। ਅਤੇ ਇਸ ਬੱਚੇ ਦੇ ਕਹਿਣਾ ਵੀ ਮੇਰੇ ਪਿਤਾ ਨੇ ਮੈਨੂੰ ਮੁਸਲਮਾਨ ਹੱਥ ਵੇਚ ਦਿੱਤਾ ਗਿਆ ਸੀ ਅਤੇ ਮੈਨੂੰ ਮੁਸਲਮਾਨ ਜਿਹੜਾ ਵਾ ਜ਼ਬਰਦਸਤੀ ਬਣਾਇਆ ਗਿਆ ਵਾ, ਅਤੇ ਅੱਜ ਆਪਣੇ ਹੀ ਪਿਤਾ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਿਹਾ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ। ਅ, ਉਹਨਾਂ ਦੇ ਦਾਦਾ ਜੀ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅ, ਬਾਬੂ ਜੀ, ਤੁਹਾਡਾ ਕੀ ਨਾਂ ਆ? ਮੇਰੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕੀ ਇਹ ਸਾਰਾ ਮਾਮਲਾ। ਅੱਜ ਬੱਚਾ ਜਿਹੜਾ ਵਾ ਤੁਹਾਡਾ ਪੋਤਰਾ ਆਪਣੇ ਪਿਤਾ ਦੇ ਕਾਰਵਾਈ ਕਰਾਉਣ ਨੂੰ ਫਿਰਦਾ ਵੀ ਮੇਰੇ ਇੱਕ ਖੱਤਰੀ ਪਰਿਵਾਰ ਦੇ ਅਸੀਂ ਰਹਿਣ ਵਾਲੇ ਹੈਗੇ ਨੇ ਅਤੇ ਸਾਨੂੰ ਮੁਸਲਮਾਨ ਬਣਾਇਆ ਗਿਆ। ਕੀ ਹੈ ਸਾਰਾ ਮਾਮਲਾ ਜੀ ਇਹ?
ਮੇਰਾ ਨਾਂ ਯਸ਼ਪਾਲ ਖੋਸਲਾ ਉਰਫ ਬਾਬਾ ਬਿੱਲੂ ਸ਼ਾਹ ਆ। ਮੈਂ ਘਣਪੁਰ ਕਾਲੇ ਦਾ ਰਹਿਣ ਵਾਲਾ ਵਾਂ। ਬਾਕੀ ਮੇਰਾ ਬੱਚਾ ਮੇਰੇ ਨਾਲ ਬੜਾ ਹੀ ਨਜਾਇਜ਼ ਕੰਮ ਕਰਨ ਦਿਆ। ਮੈਨੂੰ ਤਾਂ ਪਹਿਲੇ ਹੀ ਲੁੱਟ ਪੁੱਟ ਕੇ ਲੈ ਗਿਆ ਹੋਇਆ ਇੱਥੋਂ, ਸਾਰਾ ਗਲੀ ਮੁਹੱਲਾ ਗਵਾਹ ਆ। ਫਿਰ ਉਹਨਾਂ ਨੇ ਕੀ ਇੱਥੇ ਬੱਬੂ ਪ੍ਰਧਾਨ ਨੇ ਸਾਡਾ ਨਿਪਟਾਰਾ ਕਰਾਇਆ, ਸਾਨੂੰ ਪੰਦਰਾਂ ਹਜ਼ਾਰ ਰੁਪਈਆ ਦੇ ਕੇ ਇਹਨੇ ਛੁਟਕਾਰਾ ਕੀਤਾ ਵਾ ਸਾਡੇ ਕੋਲ।
ਇਹ ਬੱਚੇ ਦਾ ਕੀ ਹੈ ਮਾਮਲਾ?
ਬੱਚੇ ਦਾ ਮਾਮਲਾ ਇਹ ਆ ਕਿ ਬੱਚਾ ਇਹਨਾਂ ਦੇ ਕੋਲ ਚਾਲੀ ਮਹੀਨੇ ਹੋ ਗਏ ਸੀ ਰਹਿੰਦਾ ਪਿਆ ਸੀ ਬੱਚਾ। ਬੱਚਾ ਦਾ ਕਿ ਅਠਾਰਾਂ ਅਕਤੂਬਰ ਨੂੰ ਮੈਨੂੰ ਫੋਨ ਆਇਆ ਵਾ ਕਿ ਦਾਦੂ, ਮੈਂ ਤੁਹਾਡਾ ਜਿਗਰ ਦਾ ਟੁਕੜਾ। ਮੈਂ ਕਿਹਾ, ਮੇਰੇ ਬੱਚੇ ਜਿਗਰ ਦੇ ਟੁਕੜੇ ਬਥੇਰੇ ਆ, ਤੂੰ ਦੱਸ ਕੌਣ ਹੈਗਾ ਵਾ? ਮੈਂ ਕ੍ਰਿਸ਼ ਖੋਸਲਾ, ਕ੍ਰਿਸ਼ਨਾ ਖੋਸਲਾ ਬੋਲਦਾ ਵਾ। ਮੈਨੂੰ ਨਾ ਇੱਥੇ ਮੇਰੇ ਪਿਓ ਰਜੀਵ ਖੋਸਲੇ ਨੇ ਵੇਚ ਦਿੱਤਾ ਵਾ, ਮੈਨੂੰ ਉਹਨਾਂ ਨੇ ਕੀ ਇੱਥੋਂ ਛਡਾਓ। ਫਿਰ ਮੈਂ ਉਹਨਾਂ ਨੇ ਕੀ ਇਹਦੀ ਮਾਂ ਦਾ ਜਾ ਕੇ ਇਹਦੀ ਭੈਣ ਕੋਲ ਨੰਬਰ ਲਿਆ, ਇਹਦੀ ਮਾਂ ਦੇ ਨਾਲ ਗੱਲ ਕਰਾਈ ਆ, ਅਸਲੀ ਜਿਹਨੇ ਇਹਨੂੰ ਜਨਮ ਦਿੱਤਾ ਵਾ, ਰੇਖਾ ਖੋਸਲਾ ਦੇ ਨਾਲ। ਰੇਖਾ ਖੋਸਲਾ ਦੇ ਨਾਲ ਉਹਨੇ, ਰੇਖਾ ਖੋਸਲਾ ਨੇ ਮੁਸਲਮਾਨਾਂ ਦੇ ਚੁੰਗਲ ਦੇ ਵਿੱਚ ਇਹਨੂੰ ਛਡਾਇਆ ਵਾ। ਉਹਨਾਂ ਨੇ ਉਥੋਂ ਭਟਕਲ ਤੋਂ ਟਿਕਟ ਕਰਾਈ ਬੰਬੇ ਦੀ, ਬੰਬੇੋਂ ਆਣ ਕੇ ਰੇਖਾ ਖੋਸਲਾ ਦੇ ਭਰਾ ਨੇ ਇਹਨੂੰ ਲਿਆ ਵਾ। ਮੁੜ ਕੇ ਚੌਵੀ ਤਰੀਕ ਨੂੰ ਇਹਨੂੰ ਬੰਬਿਓਂ ਫਲੈਟ ਦੇ ਵਿੱਚ ਮੈਨੂੰ ਫੋਨ ਕਰਤਾ ਕਿ ਡੈਡੀ, ਰਾਜੇ ਸਾਂਸੀ ਏਅਰਪੋਰਟ ਤੋਂ ਕ੍ਰਿਸ਼ਨਾ ਖੋਸਲਾ ਨੂੰ ਤੁਸੀਂ ਰਿਸੀਵਡ ਕਰਨਾ। ਅਸੀਂ ਦੋਵਾਂ ਮੀਆਂ ਬੀਬੀ ਨੇ, ਮੈਂ ਸੰਤੋਸ਼ ਖੋਸਲਾ, ਅਸੀਂ ਦੋਵਾਂ ਜਣਿਆਂ ਨੇ ਰਿਸੀਵਡ ਕੀਤਾ, ਆਪਣਾ ਬੱਚਾ ਆਪਣੇ ਕੋਲ ਲਿਆਂਦਾ ਵਾ। ਉਹ ਅੱਗੋਂ ਉਹਨਾਂ ਨੇ ਕੀ ਮੈਨੂੰ ਥਾਣੇ 'ਚੋਂ ਫੋਨ ਆਇਆ ਵਾ, ਤੁਸੀਂ ਆਪਣਾ ਪੋਤਰਾ ਕਿਡਨੈਪ ਕੀਤਾ ਵਾ।
ਮੈਨੂੰ ਇਸ ਬ- ਜਦੋਂ ਤੁਹਾਡਾ ਪੋਤਰਾ ਤੁਹਾਡੇ ਕੋਲ ਆਇਆ ਵਾ, ਪੋਤਰੇ ਨੇ ਕੀ ਦੱਸਿਆ ਵੀ ਮੇਰੇ ਹਾਲਾਤ ਕੀ ਸੀ, ਮੈਨੂੰ ਕਿੱਥੇ ਰੱਖਿਆ ਗਿਆ ਸੀ ਤੇ ਮੇਰੇ ਨਾਲ ਹੋਇਆ ਕੀ ਹੈ? ਤੁਹਾਨੂੰ ਦੱਸਿਆ ਕੁਛ ਆਪਣੇ ਬਾਰੇ?
ਹਾਂਜੀ, ਮੈਨੂੰ ਦੱਸਿਆ ਵਾ, ਡੈਡੀ ਮੈਨੂੰ ਬਹੁਤ ਮਾਰਦੇ ਸੀ, ਮੈਂ ਪਹਿਲੇ ਮੇਰਾ ਮਾਂ ਪਿਓ ਮਾਰਦੇ ਸੀ, ਰਜੀਵ ਖੋਸਲਾ, ਮਮਤਾ, ਤੇ ਹੁਣ ਜਿੱਥੇ ਮੈਨੂੰ ਭੇਜਿਆ ਵਾ ਉੱਥੇ ਮੁਸਲਮਾਨ ਮੈਨੂੰ ਮਾਰਦੇ ਸੀ। ਮੈਨੂੰ ਉਹਨਾਂ ਨੇ ਕੀ ਖਾਣ ਨੂੰ ਨਹੀਂ ਦਿੰਦੇ ਕੁਛ। ਮੈਨੂੰ ਉਹਨਾਂ ਨੇ ਕੀ ਕਹਿੰਦੇ ਸੀ, ਗਊ ਮਾਸ ਖਾ। ਅਸੀਂ ਖੱਤਰੀ ਹੋ ਕੇ ਗਊ ਮਾਸ ਖਾਈਏ? ਅਸੀਂ ਇਹ ਕਰਮ ਨਹੀਂ ਕਰਨਾ। ਬਾਕੀ ਇਹਨਾਂ ਨੇ ਕੀ ਇਹਨਾਂ ਨੇ ਮੇਰੇ ਨਾਲ ਹੱਤਿਆਚਾਰ ਕੀਤਾ, ਇਹਨਾਂ ਨੇ ਮੇਰਾ ਕਤਨਾ ਵੀ ਕਰਾਤਾ ਉੱਥੇ, ਮੈਨੂੰ ਮੁਸਲਮਾਨ ਬਣਾਤਾ। ਮੇਰਾ ਨਾਂ ਕ੍ਰਿਸ਼ਨਾ ਖੋਸਲਾ ਸੀ, ਇਹਨਾਂ ਨੇ ਹੈਦਰ ਅਲੀ ਮੇਰਾ ਨਾਂ ਰੱਖ ਦਿੱਤਾ ਵਾ।
ਹੁਣ ਕੀ ਮੰਗ
ਬਾਕੀ ਮੈਨੂੰ ਇਨਸਾਫ ਚਾਹੀਦਾ ਵਾ।
ਇਨਸਾਫ ਮੈਨੂੰ ਮਿਲੇ, ਮੇਰੇ ਬੱਚੇ ਰਜੀਵ ਖੋਸਲੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ, ਇੱਕ ਪਿਤਾ ਨੇ ਵੀ ਆਪਣੇ ਬੱਚੇ ਤੇ ਇਲਜ਼ਾਮ ਲਗਾਏ ਨੇ ਵੀ ਉਸ ਨੂੰ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ। ਹੁਣ ਦੇਖਣਾ ਹੋਵੇਗਾ ਵੀ ਪ੍ਰਸ਼ਾਸਨ ਇਸ ਦੇ ਬਾਰੇ ਕੀ ਜਿਹੜੇ ਅਗਲੀ ਕਾਰਵਾਈ ਕਰਦਾ ਤੇ ਜਿਹੜੇ ਇਲਜ਼ਾਮ ਲਗਾ ਰਿਹਾ ਜਿਹੜਾ ਬੱਚਾ ਆਪਣੇ ਪਿਤਾ ਦੇ ਖੋਸਲਾ ਤੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਵੱਡੇ ਇਲਜ਼ਾਮ ਜਿਹੜੇ ਇਸ ਬੱਚੇ ਵੱਲੋਂ ਲਗਾਏ ਗਏ ਨੇ ਵੀ ਉਸ ਦੇ ਪਿਤਾ ਨੇ ਜਿਹੜਾ ਵਾ ਉਸ ਬੱਚੇ ਨੂੰ ਵੇਚ ਦਿੱਤਾ ਗਿਆ, ਉਹ ਵੀ ਮੁਸਲਮਾਨਾਂ ਦੇ ਹੱਥ, ਅਤੇ ਹਿੰਦੂ ਪਰਿਵਾਰ ਦਾ ਜਿਹੜਾ ਬੱਚਾ ਵਾ ਉਹ ਮੁਸਲਮਾਨ ਬਣਾਇਆ ਗਿਆ। ਜਾਣਾਂਗੇ ਸਾਰਾ ਮਾਮਲਾ ਕੀ ਹੈ, ਸੱਚਾਈ ਕੀ ਆ, ਇਸ ਦੇ ਪਿਤਾ ਨਾਲ ਗੱਲ ਕਰਨ ਤੋਂ ਬਾਅਦ। ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਂ ਜੀ ਸ- ਰਜੀਵ ਕੁਮਾਰ ਖੋਸਲਾ।
ਖੋਸਲਾ ਜੀ, ਕੀ ਹੈ ਮਾਮਲਾ? ਤੁਹਾਡਾ ਬੇਟਾ ਤੁਹਾਡੇ ਤੇ ਐਲੀਗੇਸ਼ਨ ਲਗਾ ਰਿਹਾ ਜਿਹੜਾ।
ਦੇਖੋ ਜੀ, ਮੈਂ ਤੇ ਬੇਟੇ ਨੂੰ ਪੜ੍ਹਨ ਵਾਸਤੇ ਭੇਜਿਆ ਉੱਥੇ। ਇੱਥੇ ਬੱਚਾ ਗਲਤ ਸੁਸਾਇਟੀ 'ਚ ਪੈ ਗਿਆ ਸੀ ਅਤੇ ਗਲਤ ਸੁਸਾਇਟੀ 'ਚ ਪੈਣ ਕਾਰਨ ਕਿਹੜਾ ਮਾਂ ਪਿਓ ਹੈ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਵੇਖ ਸਕਦਾ? ਇਹ ਬੱਚਾ ਇੱਥੇ ਟੈਂਨਥ ਦੇ ਪੇਪਰ ਦੇਣੇ ਸੀ, ਬੱਚਾ ਬਾਹਰੋਂ ਨਸ਼ਾ ਕਰਕੇ ਆ ਗਿਆ, ਡਰਿੰਕ ਕਰਕੇ ਆਇਆ। ਆ ਕੇ ਇਸ ਬੱਚੇ ਨੇ ਦੱਸਿਆ ਕਿ ਮੈਨੂੰ ਇਸ ਤਰ੍ਹਾਂ ਮੇਰੇ ਦਾਦੇ ਨੇ ਡਰਿੰਕ ਕਰਾਈ ਆ ਬਾਹਰੋਂ, ਮੈਂ ਉਹਦੇ ਨਾਲ ਪੀ ਕੇ ਆਇਆ। ਆਪਾਂ ਬੱਚੇ ਨੂੰ, ਕਿਹੜਾ ਮਾਂ ਪਿਓ ਹੈ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਸਕਦਾ? ਮੇਰੇ ਕੁਛ ਰਿਲੇਸ਼ਨ 'ਚ ਬੰਦੇ ਸੀ ਆਪਣੇ ਫਰੈਂਡ ਸਰਕਲ 'ਚ, ਮੈਂ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਉੱਥੇ ਭੇਜ ਦਿਓ, ਇਹ ਭਟਕਲ ਬੈਂਗਲੌਰ ਦੇ ਲਾਗੇ।
ਕਿਹੜੀ ਜਗ੍ਹਾ?
ਅਤੇ ਮੈਂ ਕਿਹਾ ਕੋਈ ਗੱਲ ਨਹੀਂ। ਉਹ ਕਹਿੰਦੇ ਆਪਾਂ ਟੈਂਨਥ ਦੇ ਪੇਪਰ ਦਵਾਵਾਂਗੇ ਉੱਥੇ ਅਤੇ ਨਾਲ ਬੱਚਾ ਪੜ੍ਹੇਗਾ, ਨਾਲ ਅਰਬੀ ਭਾਸ਼ਾ ਸਿੱਖੇਗਾ। ਅਤੇ ਸਾਨੂੰ ਉੱਥੋਂ ਦਾ ਮਾਹੌਲ ਵਧੀਆ ਲੱਗਾ। ਮੈਂ ਹਾਂਜੀ,
ਕਿਹੜੇ ਬੰਦੇ ਸੀ ਉਹ? ਕਿਹੜੇ ਸੀ ਬੰਦੇ ਉਹ? ਮੁਸਲਮਾਨ ਕਿਹੜੇ ਭਾਈਚਾਰੇ
ਉਹ ਹਾਂ ਮੁਸਲਮਾਨ ਭਾਈਚਾਰੇ ਨਾਲ ਜੁੜੇ ਦੇ ਸੀ ਉਹ ਬੱਚੇ, ਬੰਦੇ ਮੁਸਲਮਾਨ ਹੀ ਬੰਦੇ ਉਹ। ਉਹਨਾਂ ਕੋਲ ਭੇਜ ਦਿੱਤਾ ਅਤੇ ਉੱਥੇ ਬੱਚੇ ਦੀ ਲਾਈਫ ਵਧੀਆ ਲੱਗੀ ਮੈਨੂੰ। ਬੱਚਾ ਖੁਦ ਮੇਰੇ ਨਾਲ ਗੱਲਬਾਤ ਬੜੇ ਹੱਸੀ ਖੁਸ਼ੀ ਕਰਦਾ ਰਿਹਾ। ਛੇ ਜਨਵਰੀ ਨੂੰ ਬੇਟੇ ਨੂੰ ਮੈਂ ਇੱਥੋਂ ਚੜ੍ਹਾ ਕੇ ਆਇਆ ਸਾਂ। ਬੱਚੇ ਦਾ ਮਾਹੌਲ ਬੜਾ ਵਧੀਆ ਰਿਹਾ ਉੱਥੇ। ਬੱਚਾ ਹੱਸੀ ਖੁਸ਼ੀ ਮੇਰੇ ਨਾਲ ਫੋਨ ਕਰਦਾ ਸੀ ਕਿ ਪਾਪਾ ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ 'ਚੋਂ ਕੱਢ ਦਿੱਤਾ, ਇੱਥੇ ਮੇਰਾ ਸਰਕਲ ਬਹੁਤ ਵਧੀਆ ਵਾ। ਉਹ ਦਸ ਗਿਆਰਾਂ ਮਹੀਨੇ ਬੀਤ ਗਏ ਨੇ। ਅਠਾਰਾਂ ਸਤੰਬ ਅਠਾਰਾਂ ਅਕਤੂਬਰ ਨੂੰ ਮੈਨੂੰ ਫੋਨ ਆ ਰਿਹਾ ਬੱਚੇ ਦਾ ਕਿ ਪਾਪਾ ਹੁਣ ਮੈਂ ਚੌਦਾਂ ਨਵੰਬਰ ਨੂੰ ਸਾਊਦੀ ਚਲੇ ਜਾਣਾ, ਮੈਨੂੰ ਮੇਰੀ ਭਾਸ਼ਾ ਆਉਣੀ ਆ ਗਈ ਹੈ ਅਤੇ ਤੁਸੀਂ ਘਬਰਾਇਓ ਨਾ, ਟੈਨਸ਼ਨ ਨਾ ਲਿਓ ਅਤੇ ਮੈਂ ਉੱਥੇ ਸੈਟਲ ਹੋ ਜਾਣਾ। ਕਿਹਾ ਕਿਹੜਾ ਮਾਂ ਪਿਓ ਹੈ ਜੀ ਜਿਹੜਾ ਆਪਣੇ ਬੱਚਿਆਂ ਬਾਰੇ ਮਾੜਾ ਸੋਚਦਾ? ਮੈਂ ਤਾਂ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਹੀ ਉੱਥੇ ਬੱਚੇ ਨੂੰ ਭੇਜਿਆ।
ਪਰ ਬੇਟੇ ਨੇ ਜਿਵੇਂ ਕਿਹਾ ਵੀ ਉੱਥੇ ਉਹਨੂੰ ਜਿਹੜਾ ਅ, ਖਸਤਾ ਕੀ ਕਰਾਤਾ ਹੈ, ਕੀ ਹੈ?
ਖਤਨਾ।
ਖਤਰਾ।
ਦੇਖੋ ਜੀ, ਉਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ ਕਿ ਉਹਦਾ ਖਤਨਾ ਹੋਇਆ ਜੇ ਕੋਈ ਉਹਦਾ ਇਹ ਹੋਇਆ ਜਿਹਨੇ ਕੀਤਾ, ਮੈਂ ਇਹਨਾਂ ਦੇ ਨਾਲ ਹਾਂ, ਮੈਂ ਖੁਦ ਉਹਨਾਂ ਦੇ ਨਾਲ ਖੜ੍ਹ ਕੇ ਕਾਰਵਾਈ ਕਰਾਊਂਗਾ।
ਤੁਹਾਨੂੰ ਬੇਟੇ ਦੱਸਿਆ ਸੀ ਵੀ ਮੈਂ ਦਸਤਾਰ ਕੰਮ ਕੀਤਾ ਹੈ?
ਨਹੀਂ ਜੀ, ਬੇਟੇ ਨੇ ਮੈਨੂੰ ਦੱਸਿਆ ਨਹੀਂ। ਜੇ ਬੇਟੇ ਨੇ ਮੈਨੂੰ ਦੱਸਿਆ ਹੁੰਦਾ ਤਾਂ ਇੱਥੋਂ ਤੱਕ ਇਹ ਮਾਹੌਲ ਹੀ ਨਹੀਂ ਸੀ ਆਉਣਾ, ਇਹ ਗੱਲ ਹੋਣੀ ਨਹੀਂ। ਕਿਹੜਾ ਮਾਂ ਪਿਓ ਹੈ, ਕਿਹੜਾ ਪਿਓ ਹੈ ਜਿਹੜਾ ਆਪਣੇ ਬੱਚੇ ਨਾਲ ਇਹੋ ਜਿਹਾ ਮਾਹੌਲ ਕਰਨ ਦੇਵੇ?
ਕੋਈ ਉਹਦਾ ਨਾਂ ਵੀ ਚੇਂਜ ਕੀਤਾ ਗਿਆ ਵਾ?
ਨਹੀਂ ਜੀ, ਨਾਮ ਕੋਈ ਚੇਂਜ ਨਹੀਂ ਕੀਤਾ ਗਿਆ। ਤੁਸੀਂ ਇਹਦਾ ਆਧਾਰ ਕਾਰਡ, ਇਹਦੇ ਸਕੂਲ ਦੇ ਸਰਟੀਫਿਕੇਟ ਚੈੱਕ ਕਰ ਸਕਦੇ ਹੋ। ਕੋਈ ਨਹੀਂ।
ਇੱਕ ਇੱਕ ਜਿਹੜੀ ਰਿਪੋਰਟ ਦਿਖਾਈ ਤੇ ਨਾਂ ਦਿੱਤਾ ਗਿਆ।
ਹੈਦਰ ਅਲੀ।
ਨਹੀਂ ਜੀ ਨਹੀਂ, ਕੋਈ ਇਹਦਾ ਨਾਮ ਚੇਂਜ ਨਹੀਂ ਹੋਇਆ, ਨਾ ਮੈਂ ਕਰਾਇਆ ਜੇ ਅਤੇ ਨਾ ਕੋਈ ਨਾਮ ਚੇਂਜ ਹੋਇਆ ਜੀ।
ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੋਈ, ਤੁਸੀਂ ਕਾਰਵਾਈ ਕਰੋਗੇ ਉਹਨਾਂ 'ਤੇ ਜੀ?
ਮੈਂ ਕਰਾਊਂਗਾ ਜੀ, ਮੈਂ ਨਾਲ ਖੜਾਂਗਾ।
ਤੁਸੀਂ ਕਿਹੜੇ ਧਰਮ ਨਾਲ ਸੰਬੰਧ ਰੱਖਦੇ ਹੋ?
ਮੈਂ ਜੀ ਆਪਣੇ ਹਿੰਦੂ ਨਾਲ, ਸਾਡੇ ਹਿੰਦੂ ਧਰਮ ਨਾਲ ਮੈਂ ਸੰਬੰਧ ਰੱਖਦੇ ਹਾਂ, ਬਾਬਾ ਜੀ ਨੂੰ ਮੰਨਦੇ ਹਾਂ, ਖਵਾਜਾ ਸਰਕਾਰ ਨੂੰ।
ਹੂੰ। ਕੋਈ ਬੇਟੇ ਨੇ ਕਹਿਣਾ ਵੀ ਮੇਰਾ ਪਿਤਾ ਜਿਹੜਾ ਵਾ ਮੈਨੂੰ ਧਰਮ ਚੇਂਜ ਕਰਨ ਵਾਸਤੇ ਮੁਸਲਮਾਨ
ਨਹੀਂ ਜੀ ਨਹੀਂ, ਇਤਨਾ ਤਾਂ ਮੇਰਾ ਹਰ ਧਰਮ ਨਾਲ, ਦੇਖੋ ਜੀ, ਆਪਣਾ ਇੱਕ ਹਿੰਦੁਸਤਾਨ ਸ਼ਹਿਰ ਹਰ ਧਰਮ ਨੂੰ ਸਤਿਕਾਰ ਦਿੰਦਾ
ਹੂੰ।
ਅਤੇ ਹਰ ਧਰਮ ਦੇ ਬੰਦਿਆਂ ਨਾਲ ਮੇਰਾ ਬਹਿਣ ਖਲੋਣਾ, ਹਰ ਕਿਸੇ ਨੂੰ ਪਿਆਰ ਨਾਲ ਮਿਲੀਦਾ। ਅਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਮੈਂ ਹੁਣ ਮੈਂ ਦਸਤਾਰ ਵੀ ਪਹਿਲੇ ਬੰਨ੍ਹਦਾ ਰਿਹਾ ਅਤੇ ਇਹਦਾ ਮਤਲਬ ਕਿ ਮੈਂ ਮਾੜਾ ਹੋ ਗਿਆ, ਮੈਂ ਸਿੱਖ ਹੋ ਗਿਆ, ਮੈਂ ਇਹ ਇਹ ਕਿਹੜਾ ਸਰਕਲ ਆ ਗਿਆ? ਮੁਸਲਮਾਨ ਨਾਲ ਮੇਰਾ ਉਹਨਾਂ ਨਾਲ ਬਹਿਣ ਖਲੋਣ ਸੀ, ਮੈਨੂੰ ਉਹਨਾਂ ਦੀ ਲਾਈਫ ਵਧੀਆ ਲੱਗੀ, ਉਹਨਾਂ 'ਚ ਨਸ਼ਾ ਨਹੀਂ ਹੈਗਾ। ਮੈਂ ਨਸ਼ੇ ਦੇ ਹੀ ਮਾਹੌਲ 'ਚੋਂ ਇੱਥੋਂ ਬੱਚੇ ਨੂੰ ਪੰਜਾਬ ਦੇ ਸਰਕਲ 'ਚੋਂ ਕੱਢਿਆ, ਬੱਚੇ ਨੂੰ ਉੱਥੇ ਵਧੀਆ ਲਾਈਫ 'ਚ ਭੇਜਿਆ। ਇਹਦੇ ਦਾਦੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਸੰਪਰਕ ਜੁੜੇ, ਇਹਨੇ ਉਹਨੂੰ ਉੱਥੋਂ ਵਰਗਲਾ ਕੇ ਉੱਥੋਂ ਕੱਢ ਲਿਆਂਦਾ। ਉਸ ਬੱਚੇ ਨੂੰ ਗਲਤ ਮਾਹੌਲ ਦੇ ਵਿੱਚ ਪਾ ਰਿਹਾ। ਇਹਨੇ ਤਾਂ ਸਾਡਾ ਸਤਾਰਾਂ ਸਾਲ ਇੱਕ ਪਿਓ ਨੇ ਬੱਚੇ ਨੂੰ ਪਾਲਿਆ ਹੋਵੇ ਅਤੇ ਬੱਚਾ ਹੁਣ ਨਾਲ ਖਲੋਣ ਦੀ ਬਜਾਏ ਬੱਚਾ ਦੁਸ਼ਮਣ ਬਣਾ ਤਾ ਸਾਡਾ। ਕੀ ਮਾੜਾ ਕੀਤਾ ਜੀ ਆਪਾਂ? ਆਪਾਂ ਤਾਂ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਭੇਜਿਆ। ਬੱਚਾ ਆ ਕੇ ਇਹੋ ਹੀ ਬੱਚਾ ਜਿਹੜਾ ਪਹਿਲੇ ਦੱਸਦਾ ਰਿਹਾ ਕਿ ਦਾਦਾ ਮੇਰੇ ਬਰਖਲਾਫ ਮੇਰੇ ਨਾਲ ਆ ਕੇ ਹੱਥੀਂ ਪਾਈ ਲੜਦਾ ਵਾ, ਪੰਜਾਬ ਪਲਾਈਵੁੱਡ 'ਤੇ ਲੱਗਾ ਸੀ।
ਤੁਸੀਂ ਪੁੱਛਿਆ ਬੱਚੇ ਨੂੰ ਅਹ, ਜਾਂ ਉੱਥੇ ਉਹਨਾਂ ਬੰਦਿਆਂ ਨੂੰ ਵੀ ਭਾਈ ਬੱਚੇ ਦਾ ਕੁਝ ਹੋਇਆ ਤਾਂ ਨਹੀਂ, ਕੋਈ ਗੱਲਬਾਤ ਹੋਈ?
ਬੱਚੇ ਨੇ ਮੈਨੂੰ ਦੱਸਿਆ ਹੀ ਨਹੀਂ ਕੁਛ ਵੀ।
ਹੂੰ।
ਬੱਚੇ ਨੇ ਮੈਨੂੰ ਕੁਛ ਨਹੀਂ ਦੱਸਿਆ ਕਿ ਮੇਰੇ ਨਾਲ ਇਹ ਹੋਇਆ ਕਿ ਨਹੀਂ ਹੋਇਆ। ਉਹ ਮੈਨੂੰ ਇਹ ਹੁਣ ਆ ਕੇ ਪਤਾ ਲੱਗ ਰਿਹਾ ਜਦੋਂ ਬੱਚਾ ਰੌਲਾ ਪਾ ਰਿਹਾ ਜੀ ਇੱਥੇ ਆ ਕੇ।
ਜੇ ਲੱਗਦਾ ਜੇ ਹੋਇਆ ਤਾਂ ਤੁਸੀਂ ਫਿਰ ਬੱਚੇ ਨਾਲ ਹੋ ਕਿ ਜਾਂ ਉਹਨਾਂ ਨਾਲ ਖੜੇ ਹੋ ਪਰਿਵਾਰ ਨਾਲ?
ਨਹੀਂ ਜੀ, ਆਪਾਂ ਆਪਣੇ ਪਰਿਵਾਰ ਨਾਲ ਖੜ੍ਹੇ ਹੋਣਾ।
ਹੂੰ।
ਜਦੋਂ ਬੱਚਾ ਜਦੋਂ ਇਹ ਕੰਮ ਬੱਚੇ ਨਾਲ ਜੇ ਹੋ ਰਿਹਾ ਸੀ, ਬੱਚਾ ਮੈਨੂੰ ਉਦੋਂ ਫੋਨ ਕਰਦਾ, ਮੈਨੂੰ ਦੱਸਦਾ, ਹਰ ਇੱਕ ਚੀਜ਼ ਮੈਨੂੰ ਬੱਚਾ ਦੱਸ ਰਿਹਾ ਕਿ ਪਾਪਾ ਮੈਂ ਉੱਥੇ ਠੀਕ ਹਾਂ, ਮੇਰਾ ਉੱਥੇ ਵਧੀਆ ਹੈ ਮਾਹੌਲ, ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ 'ਚੋਂ ਕੱਢਤਾ। ਆਪਣੀ ਮਾਂ ਨਾਲ ਗੱਲ ਕਰ ਰਿਹਾ ਕਿ ਮੰਮਾ ਮੇਰੀ ਲਾਈਫ ਬਣ ਗਈ ਹੈ, ਜੇ ਮੈਂ ਇੱਥੇ ਰਹਿੰਦਾ ਇੱਥੇ ਤਾਂ ਮੈਂ ਨਸ਼ਿਆਂ 'ਚ ਰੁਲ ਜਾਣਾ ਸੀ। ਇੱਥੇ ਮੈਨੂੰ ਡਰਿੰਕ ਮੇਰੇ ਦਾਦੇ ਨੇ ਦੋ ਤਿੰਨ ਵਾਰੀ ਮੈਨੂੰ ਕਰਾ ਕੇ ਭੇਜਿਆ, ਮੈਂ ਸਿਗਰਟ ਪੀਣ ਲੱਗ ਪਿਆ। ਇਹ ਕਿਹੜਾ ਲੇਖਾ, ਕਿਹੜਾ ਮਾਂ ਪਿਓ ਹੈਗਾ ਜਿਹੜਾ ਆਪਣੇ ਬੱਚਿਆਂ ਨੂੰ ਨਸ਼ ਨਸ਼ੇ ਦੀ ਅੱਗ 'ਚ ਝੋਂਕਣਾ ਚਾਹੁੰਦਾ ਹੋਵੇ?
ਕੀ ਮੰਗ ਕਰਦੇ ਕਾਰਵਾਈ ਦਾ?
ਹਾਂਜੀ,
ਕੀ ਮੰਗ ਕਰਦੇ ਹੁਣ ਤੁਸੀਂ ਜੀ?
ਦੇਖੋ ਜੀ, ਅਸੀਂ ਤੇ ਇਸ ਬੱਚੇ ਦੀ ਤੇ ਲਾਈਫ ਉਹਨੇ ਉੱਥੋਂ ਪੁੱਟ ਕੇ ਖਰਾਬ ਕਰ ਦਿੱਤੀ ਹੈ। ਮਾਈਨਰ ਹੈ ਬੱਚਾ, ਉਹਨੂੰ ਵਰਗਲਾ ਕੇ ਸਾਡੇ ਖਿਲਾਫ ਬਿਆਨ ਦਵਾਈ ਜਾ ਰਿਹਾ ਕਿ ਮੇਰੇ ਪਿਓ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ। ਇਹਦਾ ਕੋਈ ਤੁੱਕ ਤੇ ਹੈ ਨਹੀਂ। ਮੈਂ ਤੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਬੱਚੇ ਨੂੰ ਬਾਹਰ ਭੇਜਿਆ।
ਜਾਂਚ ਹੋਣੀ ਚਾਹੀਦੀ ਹੈ ਜੀ।
ਜਾਂਚ ਕਰੋ, ਮੈਂ ਨਾਲ ਆ।
Krishna Khosla son of Rajiv Khosla. Krishna Khosla ਨੇ ਅ- ਦਰਖਾਸਤ ਦਿੱਤੀ ਆਪਣੇ ਪਿਤਾ ਤੇ ਰਜੀਵ ਖੋਸਲਾ ਤੇ, ਉਹਦੇ ਬਰਖਲਾਫ ਖੁਦ ਦਰਖਾਸਤ ਦਿੱਤੀ ਹੈ ਕਿ ਮੈਨੂੰ ਮੇਰੇ ਪਿਤਾ ਨੇ ਬੰਗਲੌਰ ਤੋਂ ਅੱਗੇ ਭਟਕਲ ਭੇਜਿਆ ਗਿਆ ਸੀ, ਭਟਕਲ ਭੇਜਿਆ ਗਿਆ ਸੀ ਅਬਦੁਲ ਸਲੀਮ ਨਾਮ ਦੇ ਵਿਅਕਤੀ ਕੋਲ।
ਹੂੰ ਹੂੰ ਹੂੰ
ਆਪਣੇ ਘਰ ਦਾ, ਕਹਿੰਦਾ ਉਹ ਮੇਰੇ ਕੋਲ ਆਪਣੇ ਘਰ ਦਾ ਸਾਰਾ ਕੰਮ ਕਰਾਉਂਦਾ ਹੁੰਦਾ ਸੀ।
ਅੱਛਾ ਜੀ।
ਤੇ ਉਹਦਾ ਪਿਤਾ ਕਹਿੰਦਾ ਕਿ ਮੈਂ ਪੜ੍ਹਨ ਲਈ ਭੇਜਿਆ ਗਿਆ, ਤੇ ਉਹਦੀ ਵੀ ਚੱਲ ਕ- ਕ- ਚੱਲਣ ਡਈ ਆ ਕਾਰਵਾਈ। ਅਫਸਰਾਂ ਦੀ ਨੌਲੇਜ ਦੇ ਵਿੱਚ ਸਾਰਾ ਲਿਆਂਦਾ ਗਿਆ ਹੋਇਆ ਦਰਖਾਸਤ।
ਤੇ ਬੇਟੇ ਨੇ ਇੱਕ ਕਿਹਾ ਕਿ ਮੇਰਾ ਉੱਥੇ ਖਤਨਾ ਕਰਾਇਆ ਗਿਆ ਵਾ, ਇਹਦੇ ਵਾਸਤੇ ਕੋਈ ਮੈਡੀਕਲ ਦਿਖਾ ਦਿਓ।
ਇਹ ਮੈਡੀਕਲ ਕਰਾਇਆ ਜਾਏਗਾ।
ਮੈਡੀਕਲ ਕਰਾਉਣ ਤੋਂ ਬਾਅਦ ਜਾਂਚ ਕੀਤੀ।
ਇਹ ਮੈਡੀਕਲ ਕਰਾਉਣ ਤੋਂ ਬਾਅਦ ਜੋ ਰਿਜ਼ਲਟ ਆਏਗਾ, ਉਹਦੇ ਉੱਤੇ ਫਿਰ ਉਹ ਕਾਰਵਾਈ ਕੀਤੀ ਜਾਏਗੀ।
ਠੀਕ।